ਆਏ ਵੇ ਮਨਜੋਦਾ, ਤੂੰ ਹੀ ਆ ਜਾ ਕਿਤੋਂ। ਮੈਂ ਕਹਿੰਨੀ ਵੀ ਹੁੰਨੀ, ਮਨਜੋਦਾ ਇੰਨਾ ਯਕੀਨ ਨਾ ਕਰ ਆਪਣੇ ਯਾਰਾਂ ਤੇ, ਪਰ ਮੇਰੀ ਇੱਕ ਨਾ ਮੰਨੀ ਨਾ Manpreet ਨਾ।
Manpreet, ਤੂੰ ਰੋਣ ਡਈ ਪੁੱਤ? ਕਰ ਆਈ ਮਿੰਤਾ ਉਹਦੇ ਗਾੜੀ, ਕਰ ਆਈ ਮਿੰਤਾ।
ਚਾਚਾ ਚਾਚਾ ਜੀ, ਆ ਵੀ ਲਿਖਤੀ ਆ ਉਹਨੇ ਨਾ।
ਪੁੱਤ, ਹੁਣ ਮੈਨੂੰ ਕੀ ਪਤਾ ਵੀ ਕਿਹੜੀ ਕਿਹੜੀ ਉਹਨੇ ਲਿਖਾ ਲਈ ਆ। ਉਹ ਤਾਂ ਮੈਨੂੰ ਗੱਲ ਦਾ ਹੀ ਪਤਾ ਲੱਗਾ ਵੀ ਉਹਨੇ ਲਿਖਾ ਲਈ ਆ। ਤੇ ਰੋ ਨਾ ਮੇਰਾ ਪੁੱਤ, ਰੋ ਨਾ।
ਤੇ ਚਾਚਾ ਜੀ, ਮੇਰਾ ਪੁੱਤ ਕੀ ਕਰੂਗਾ? ਮੈਂ ਕਿੱਦਾਂ ਉਹਨੂੰ ਮੰਗੂ ਵੀ ਆਉਂਗੀ? ਮੈਂ ਕੀ ਦੱਸੂੰਗੀ ਮੇਰੇ ਪੁੱਤ ਦੇ ਨਾਮ ਢੇਲਾ ਪੈਲੀ ਨਹੀਂ ਹੈਗੀ।
ਕੋਈ ਚੱਲ ਕੋਈ ਨਹੀਂ ਪੁੱਤ, ਮੈਂ ਉਹਨੂੰ ਪੁੱਛਦਾ ਰਘਬੀਰ ਨੂੰ, ਜੇ ਤੇ ਜਾਊਗਾ ਮਨ ਇਦਾਂ ਠੀਕ ਵਾ, ਨਹੀਂ ਤੇ ਧੋਖਾ ਧੜੀ ਦਾ ਉੱਤੇ ਕੇਸ ਕਰਾਂਗੇ। ਵੀ ਆਖਾਂਗੇ ਬਖਾਲ ਸਾਈਨ ਕਿੱਥੇ ਆ ਉਹਦੇ, ਰਜਿਸਟਰੀ ਵੇਖਣੀ ਆ।
ਚਾਚਾ ਜੀ, ਨਹੀਂ ਨਿਆਂ ਹੈਗਾ ਇੱਥੇ, ਇੱਥੇ ਨਿਆਂ ਨਹੀਂ ਹੈਗਾ।
ਪੁੱਤ
ਸਾਰੇ ਉਹਦੀ ਜੇਬ ਦੇ ਵਿੱਚ ਹੀ ਆ, ਸਾਰੇ ਉਹਦੇ ਹੱਥ 'ਚ ਹੀ ਆ।
ਚੱਲ ਚੁੱਪ ਚੁੱਪ ਕਰ ਮੇਰਾ ਪੁੱਤ ਤੂੰ। ਇਹ ਆ ਵੀ ਨਿਆਂ ਮੈਂ ਲੈ ਕੇ ਦਊਂਗਾ, ਮੈਂ ਜੀਂਦਾ ਨਾ, ਮੈਂ ਤੈਨੂੰ ਨਿਆਂ ਲੈ ਕੇ ਦਊਂਗਾ, ਤੂੰ ਨਾ ਫਿਕਰ ਕਰ। ਚੁੱਪ ਕਰ ਮੇਰਾ ਪੁੱਤ, ਚੱਲ ਘਰ ਨੂੰ ਚੱਲ, ਆ ਜਾ ਆ ਜਾ ਆ ਜਾ, ਰੋ ਨਾ, ਰੋ ਨਾ ਬਸ।
ਇੱਕ ਇੱਕ ਰੱਬ ਮਾਰ ਪਾ ਦਿੰਦਾ, ਉਤੋਂ ਬੰਦੇ ਇਹੋ ਜਿਹੇ ਮੌਕਾ ਚੁੱਕਣ ਨੂੰ ਤਿਆਰ ਹੁੰਦੇ ਆ।
ਧੀਏ, ਮੈਂ ਤੈਨੂੰ ਆਨਾ ਹੁੰਦਾ ਸੀ ਨਾ, ਤੂੰ ਮੇਰੇ ਤੇ ਸ਼ੱਕ ਕਰੀ ਜਾਂਦੀ। ਮੈਨੂੰ ਪਤਾ ਸੀ ਵੀ ਇਹ ਬੰਦਾ ਕਿਦਾਂ ਦਾ ਸ਼ਾਤਰ ਵਾ।
ਚਾਚਾ ਜੀ, ਇਹੀ ਚਲਾਕੀਆਂ ਕਰਦਾ ਸੀਗਾ ਹਰ ਵਾਰੀ, ਇਹੀ ਸਾਨੂੰ ਭਟਕਾਉਂਦਾ ਸੀਗਾ। ਮੈਂ ਬੜਾ ਮਨਜੋਤ ਨੂੰ ਅੰਦਰ ਵੜ ਵੜ ਕਹਿੰਦੀ ਰਹੀ, ਮਨਜੋਤ ਇਹ ਬੜਾ ਚਾਲਬਾਜ਼ ਬੰਦਾ ਵਾ। ਮਨਜੋਤ ਕਹਿੰਦਾ ਮੈਂ ਤੇਰੇ ਨਾਲ ਰਿਸ਼ਤਾ ਤੋੜ ਸਕਦਾ, ਉਹਨਾਂ ਯਾਰੀ ਨਹੀਂ ਤੋੜ ਸਕਦਾ। ਮੈਂ ਉਹਨੂੰ ਕਿਹਾ ਘਰ ਵਾਲੀ ਅਜੇ ਘੱਟ ਧੋਖਾ ਕਰੂਗੀ। ਉਹ ਕਹਿੰਦਾ ਏਦਾਂ ਤਾਂ ਕਈ ਖਬਰਾਂ ਆਉਂਦੀਆਂ, ਘਰ ਵਾਲੀਆਂ ਵੀ ਧੋਖਾ ਕਰਦੀਆਂ। ਮੈਂ ਉਹਨੂੰ ਫੇਰ ਵੀ ਕਹਿਣਾ, ਨਹੀਂ ਮਨਜੋਤ, ਘਰ ਵਾਲੀ ਜਦੋਂ ਬੱਚਿਆਂ 'ਚ ਪੈ ਜਾਂਦੀ ਆ ਨਾ, ਉਦੋਂ ਬਹੁਤ ਸੋਚ ਸਮਝ ਕੇ ਤੁਰਦੀ ਆ। ਯਾਰ ਤੇ ਮਿੰਟ ਨਹੀਂ ਲਾਉਂਦੇ ਯਾਰ ਮਾਰ ਕਰਨ ਲੱਗਿਆ, ਯਾਰੀ ਪਰਖ ਲਈ। ਪਰ ਉਹਨੇ ਬੜੀ ਵਾਰੀ ਕਹਿਣਾ ਮੈਂ ਬੜੀ ਯਾਰੀ ਪਰਖੀ, ਮੈਂ ਬੜੀ ਯਾਰੀ ਪਰਖੀ ਆ।
ਪੁੱਤ, ਅੱਖੀਂ ਵੇਖੀਏ ਕੰਨੀ ਸੁਣੀਏ ਤੇ ਫਿਰ ਕਿਸੇ ਤੇ ਯਕੀਨ ਕਰੀਦਾ ਵਾ। ਅੱਜ ਕੱਲ ਸਮਾਂ ਇਦਾਂ ਦਾ, ਐਵੇਂ ਨਹੀਂ ਕਿਸੇ ਦੇ ਭੜਕਾਇਆ ਭੜਕ ਜਾਈਦਾ ਹੁੰਦਾ।
ਪਰ ਚਾਚਾ ਜੀ, ਉਹਨੇ ਤੁਹਾਡੇ ਸਾਹਮਣੇ ਹੀ ਕਦੋਂ ਦਾ ਮਿਲ ਵਰਤਨ ਵਾ ਇਹਨਾਂ ਨਾਲ। ਮੈਨੂੰ ਤਾਂ ਕੋਈ ਨਹੀਂ ਸਮਝ ਲੱਗੀ।
ਮੇਰਾ ਤੇ ਆਪ ਜੀ ਨੂੰ ਕੋ ਹੁੰਦਾ, ਵੇਖ ਵੇਖ ਕੇ ਜੀ ਨੂੰ ਕੋ ਹੁੰਦਾ ਵੀ ਇਹੋ ਧੀ ਕੱਲੀ ਪਾਣੀ ਰਾਤ ਬਰਾਤੇ ਲਾਉਂਦੀ ਰਹੀ ਕਣਕਾਂ ਨੂੰ ਤੇ ਵੱਢ ਕੇ ਗਾਂਹ ਗਿਆ। ਤੈਨੂੰ ਤੂੰ ਤਾਂ ਹੁਣ ਜਾ ਕੇ ਸੁਣਿਆ, ਮੈਂ ਤਾਂ ਕੱਲ ਦਾ ਹੀ ਸੁਣ ਲਿਆ। ਮੈਂ ਤੇਰੇ ਕੋਲ ਨਾਂ ਨਹੀਂ ਲੈਣ ਡਿਆ ਵੀ ਮੁੜ ਕੇ ਫਿਕਰ ਕਰੇਂਗੀ।
ਪਰ ਚਾਚਾ ਜੀ, ਫਿਕਰ ਕਰਨ ਵਾਲੇ ਦਿਨ ਗਏ। ਜੇ ਮੈਂ ਇੱਕ ਮਾਰ ਝੱਲ ਸਕਦੀ ਆ ਨਾ, ਤੇ ਮੈਂ ਇਹਨੂੰ ਪੈਰ ਨਹੀਂ ਪਾਉਣ ਦੇਣਾ ਇੱਥੇ, ਭਾਵੇਂ ਮੈਨੂੰ ਆਪਣੀ ਜਾਨ ਦੇਣੀ ਪੈ ਜੇ। ਕਹਿੰਦੇ ਹੁੰਦੇ ਆ ਨਾ, ਜੱਟ ਆਪਣੀ ਜ਼ਮੀਨ ਨਹੀਂ ਛੱਡਦਾ ਤੇ ਫਿਰ ਜੱਟੀ ਵੀ ਨਹੀਂ ਛੱਡਦੀ। ਏਦਾਂ ਮੈਂ ਧੋਖਾ ਕਰਕੇ ਨਹੀਂ ਇਹਨੂੰ ਲੈਣ ਦਿੰਦੀ।
ਮੈਂ ਆਖਿਆ ਪੁੱਤ ਇਹਨੂੰ ਪੈਰ ਪੈਣ ਨਾ ਦਵਾਂਗੇ ਤੇਰਾ ਪੈਲੀ ਦਾ, ਤੇਰੀ ਪੈਲੀ 'ਚ ਪੈਰ ਨਾ ਪਾਊਗਾ ਇਹ। ਇਹ ਗੱਲ ਮੈਂ ਵੀ ਰੋਕੂੰਗਾ ਇਹਨੂੰ, ਤੂੰ ਨਾ ਫਿਕਰ ਕਰ।
ਇਹਨੂੰ ਕੀ ਲੱਗਦਾ ਵਾ ਵੀ ਕੱਲੀ ਜਨਾਨੀ ਆ ਤੇ ਇਹ ਆਪਣੀ ਚੌਧਰ ਕਰ ਜੂਗਾ? ਐਡੀ ਵੀ ਨਹੀਂ ਜਨਾਨੀ ਕਮਜ਼ੋਰ ਹੁੰਦੀ।
ਐਡਾ ਸ਼ਾਤਰ ਬੰਦਾ ਏ।
ਜਨਾਨੀ ਨੂੰ ਇਕੱਲੇ ਅੱਥਰੂ ਹੀ ਨਹੀਂ ਵਹਾਉਣੇ ਆਉਂਦੇ, ਬਹੁਤ ਕੁਝ ਕਰਨਾ ਆਉਂਦਾ ਵਾ।
ਨਹੀਂ ਹੁਣ ਮੈਨੂੰ ਇਹ ਦੱਸ ਵੀ ਮੇਰੇ ਕੋਲ ਵੀ ਪੈਸਾ ਤੈਨੂੰ ਮੈਂ ਦਿੱਤਾ, ਤੇ ਜੇ ਆਂਦਾ ਵੀ ਮੈਂ ਵੀ ਪੈਸਾ ਇੰਨਾ ਦੇਤਾ, ਤੇ ਫਿਰ ਪੈਸੇ ਨੇ ਕਿਹੜੇ ਖੂਹ 'ਚ ਸੁੱਟ ਤੇ ਗੱਲ ਤੇ ਫੇਰ ਵੀ ਨਾ ਬਣੀ ਇਹਦੀ।
ਕੀਤਾ ਹੀ ਕੁਛ ਨਹੀਂ ਚਾਚਾ ਜੀ, ਕੁਛ ਨਹੀਂ ਕੀਤਾ।
ਕੀਤਾ ਹੀ ਕੋਈ ਨਹੀਂ, ਸਾਰਾ ਆਪ ਖਾ ਗਿਆ, ਉਦਾਂ ਹੀ ਧੋਖਾ ਧੜੀ ਨਾਲ ਸਾਈਨ ਕਰਵਾਈ ਗਿਆ ਕਾਗਜ਼ਾਂ ਤੇ, ਇੱਥੇ ਕਰਦੇ ਇੱਥੇ ਕਰਦੇ।
ਪਰ ਮੈਨੂੰ ਤੇ ਇਹ ਨਹੀਂ ਸਮਝ ਲੱਗੀ ਮਨਜੋਤ ਨੇ ਨਹੀਂ ਸਾਈਨ ਕੀਤੇ,
ਤੇ ਮੈਨੂੰ ਕਿਹੜਾ ਪੁੱਤ ਸੱਚ ਆਉਣ ਡਿਆ ਵਾ, ਮੈਨੂੰ ਵੀ ਸੱਚ ਨਹੀਂ ਆਉਂਦਾ। ਚੱਲ ਜਾ ਮੇਰਾ ਪੁੱਤ ਘਰ ਨੂੰ ਜਾ ਜਾ।
ਜਾਂ ਮੈਨੂੰ ਲੱਗਦਾ ਇੱਕ ਵਾਰੀ ਮੈਂ ਇਹਨੂੰ ਕੋਰੇ ਕਾਗਜ਼ ਤੇ ਜੇ ਸਾਈਨ ਕੀਤੇ ਹੋਣ ਤੇ ਆਹ ਕੁਛ ਹੋ ਸਕਦਾ।
ਹੋ ਜਾਂਦਾ ਪੁੱਤ, ਕੋਰੇ ਕਾਗਜ਼ ਤੇ ਨਹੀਂ ਨਾ ਸਾਈਨ ਕਰਕੇ ਦੇਈਦੇ,
ਬਸ ਫਿਰ ਇਹਨੇ ਉਸੇ ਆੜ ਵਿੱਚ ਇੰਨਾ ਨਹੀਂ ਵੇਖਿਆ ਕਿ ਮੇਰਾ ਯਾਰ ਕਿੱਥੇ ਫਸਿਆ ਵਾ। ਇਹਨੇ ਵੇਖ ਲਾ ਇਹ ਆਪਣਾ ਦਿਮਾਗ ਚਲਾਇਆ ਤੇ ਅਸੀਂ ਭੋਲੇ ਭਾਏ ਇਹਨੂੰ ਸਾਈਨ ਕਰਕੇ ਫੜਾਤੇ, ਸਾਨੂੰ ਥੋੜਾ ਪਤਾ ਸੀਗਾ ਕਿ ਅਗਲਾ।
ਕੋਰੇ ਕਾਗਜ਼ ਤੇ ਹਮੇਸ਼ਾ ਹੀ ਸਾਈਨ ਨਹੀਂ ਕਰੀਦੇ। ਉਹ ਜੋ ਮਰਜ਼ੀ ਲਿਖ ਸਕਦਾ, ਉਹ ਤੁਹਾਡਾ ਘਰ ਵੀ ਲਿਖਾ ਸਕਦਾ, ਤੁਹਾਡੀ ਜ਼ਮੀਨ ਜਾਇਦਾਦ ਲਿਖਾ ਸਕਦਾ ਸੀ। ਉਹਨੇ ਉਹੋ ਹੀ ਕੰਮ ਕੀਤਾ ਵਾ। ਚੱਲ ਜਾ ਮੇਰਾ ਪੁੱਤ ਘਰ ਨੂੰ ਜਾ। ਕੀ ਦੱਸ ਕੁੜੀ ਰੋਂਦੀ ਫਿਰਦੀ ਵਿਚਾਰੀ, ਤੈਨੂੰ ਵੀ ਬੰਦਿਆ ਕਿਤੇ ਤਰਸ ਨਾ ਆਇਆ ਓਏ। ਨਿੱਕੇ ਨਿੱਕੇ ਦੇ ਨਿਆਣਿਆਂ ਵਾਲੇ ਮੂੰਹ ਵਾਲੀ ਵੇਖ ਲੈਂਦਾ ਕਿਤੇ, ਆ ਧੀ ਧਿਆਣੀ ਵਾਲੀ ਵੇਖ ਲੈਂਦਾ, ਕਿੱਦਾਂ ਰੋਂਦੀ ਫਿਰਦੀ ਆ ਗਲੀਆਂ ਦੇ ਕੱਖਾਂ ਵਾਂਗੂ। ਕੀ ਬਣ ਗਿਆ ਇਹਨਾਂ ਦਾ, ਰੱਬ ਹੀ ਰਾਖਾ ਵਾ। ਕੋਈ ਨਹੀਂ ਧੀਏ, ਮੰਮੀ ਮੁੱਲ ਮੋੜੂੰਗਾ ਆਪਣੀ ਜ਼ਿੰਦਗੀ ਦੇ ਵਿੱਚ। ਮੇਰਾ ਧੀ ਪੁੱਤ ਤਾਂ ਹੈ ਨਹੀਂ ਨਾ, ਪਰ ਮੈਂ ਤੈਨੂੰ ਧੀ ਕਹਿ ਦਿੱਤਾ, ਮੈਂ ਵੀ ਹੁਣ ਮੁੱਲ ਮੋੜ ਕੇ ਹੀ ਛੱਡੂ। ਇਹਨੂੰ ਕਹਿ ਪੈਲੀ 'ਚ ਪੈਰ ਪਾ ਕੇ ਵੇਖੇ ਕਰ, ਇੱਧਰ ਆਵੇ ਸਹੀ ਏ, ਪਾਵੇ ਪੈਲੀ 'ਚ ਪੈਰ।
ਲੱਗਦਾ ਸ਼ੇਰਾ ਹੁਣ ਤੂੰ ਹੀ ਕੰਮ ਮੇਰੇ ਕੱਢਣੇ ਆ। ਆ ਜਿਹੜੇ ਹਿਸਾਬ ਨਾਲ ਆਂਢ ਗੁਆਂਢ ਮੱਛਰਿਆ ਫਿਰਦਾ ਨਾ, ਇਹ ਹੌਲੇ ਕਰਨੇ ਹੀ ਪੈਣੇ ਆ ਹੁਣ। ਹੁਣ ਤੂੰ ਨਾ ਧੋਖਾ ਦੇਵੀਂ ਮੈਨੂੰ, ਬਾਕੀ ਸਾਰੇ ਧੋਖਾ ਦੇਣ ਵਾਲੇ ਹੀ ਆ। ਇਹ ਗੱਲ ਨੂੰ ਮੈਨੂੰ ਤੇਰੇ ਤੇ ਮਾਣ ਵਾ, ਹਜੇ ਤੱਕ ਤੇ ਤੂੰ ਕਦੀ ਧੋਖਾ ਦਿੱਤਾ ਨਹੀਂ ਮੈਨੂੰ, ਤੇ ਗਾੜੀ ਵੀ ਮੇਰਾ ਮਾਣ ਬਣਾ ਕੇ ਰੱਖੀ ਤੂੰ। ਹੁਣ ਵੇਖਣਾ ਫਿਰ ਜਿਹੜਾ ਆਉਂਦਾ ਵਾ ਨਾ, ਆ ਮੈਂ ਠਾਠ ਹੀ ਕਰਨੀ ਆ, ਮੂੰਹ ਗੇਟ ਵੱਲ ਨੂੰ ਕਰ ਦੇਣਾ ਇਹਦਾ ਅੱਜ।
ਕਿੱਥੇ ਆ ਵੱਡਾ ਬਦਮਾਸ਼ ਬਣਿਆ ਫਿਰਦਾ, ਕਿੱਥੇ ਆ ਰਘਵੀਰ? ਕੀ ਕਰਨ ਡਿਆ ਉਹ? ਕਿੱਥੇ ਆਏ ਉਹ?
ਹਾਂ ਚਾਚਾ, ਕੀ ਗੱਲ ਆ? ਹਾਂ,
ਮੈਂ ਤੈਨੂੰ ਆਖਣ ਲੱਗਾ ਸੀ ਵੀ ਉਹ ਪਨੀਰੀ ਇੱਥੇ ਕਿਉਂ ਲੱਗਾ ਬੀਜਣ?
ਹੋਰ ਕਿੱਥੇ ਬੀਜਣੀ?
ਪਨੀਰੀ ਇੱਧਰ ਬੀਜਦਾ, ਇੱਥੇ ਤਾਂ ਕੱਖ ਹੋ ਜਾਂਦਾ ਵਾ,
ਕਿੱਧਰ? ਅੱਛਾ, ਕੱਖ ਹੋ ਜਾਂਦਾ ਇੱਧਰ,
ਕੱਖ ਹੋ ਜਾਂਦਾ ਇੱਥੇ। ਤੂੰ ਉਹਨੂੰ ਵਾਹ ਕੇ ਬੈਠਾ ਵਾ ਵੀ ਇੱਧਰ ਬੀਜਣੀ ਆ,
ਤੇ ਚੱਲ ਕੋਈ ਨਹੀਂ, ਉਧਰ ਬੀਜ ਦਿੰਦੇ ਪਰਲੇ ਪਾਸੇ।
ਉਧਰ ਬੀਜ ਉਧਰ।
ਬੜੇ ਧੱਪ ਚ ਆਇਆ, ਡਾਂਗ ਜੀ ਲੈ ਕੇ, ਮੈਂ ਪਤਾ ਨੀ ਕਿੱਧਰ ਤੁਰਿਆ ਆਉਂਦਾ।
ਮੈਨੂੰ ਗੁੱਸਾ ਹੀ ਚੜ ਗਿਆ ਇੱਧਰ ਵੀ ਤੂੰ ਪੈਲੀ ਇੱਧਰ ਵਾਹੀ ਆ।
ਇੱਧਰ ਕਿਉਂ ਵਾਈ ਤੂੰ ਪੈਲੀ?
ਉਹ ਮੈਂ ਤਾਂ ਵਾਈ ਸੀ ਇੱਧਰ, ਮੈਂ ਬਰਸਨ ਵਾਸਤੇ ਪਾਣੀ ਘੱਟ ਜੀਰਦਾ।
ਤੇ ਤੈਨੂੰ ਨਹੀਂ ਪਤਾ ਵੀ ਹਰ ਸਾਲ ਤਾਂ ਇੱਥੇ ਬੀਜੀ ਦੀ ਪਨੀਰੀ ਤੇ ਇੱਥੇ ਕੱਖ ਹੋ ਜਾਂਦਾ, ਉਧਰ ਬੀਜਣੀ ਆ।
ਇਹੋ ਗੱਲ ਜੇ ਚਾਚਾ ਤੂੰ ਹੌਸਲੇ ਨਾਲ ਕਰ ਲੈਂਦਾ ਫਿਰ।
ਉਹ ਮੈਨੂੰ ਵੇਖ ਕੇ ਗੁੱਸਾ ਚੜ ਗਿਆ।
ਹਾਏ ਹਾਏ, ਪਨੀਰੀ ਬੀਜੀ ਆ, ਇੰਨਾ ਕਾਹਦਾ ਗੁੱਸਾ? ਤੁਸੀਂ ਤਾਂ ਡਾਂਗ ਤਾਂ ਚੁੱਕੀ ਫਿਰਦੇ, ਹੁਣ ਠੰਡੇ ਵੀ ਹੋ ਗਏ ਏਡੀ ਛੇਤੀ। ਗੱਲ ਕੀ ਆ ਵਿਚਲੀ?
ਉਹ ਨਹੀਂ, ਗੱਲ ਨਹੀਂ ਕਿ ਕੋਈ ਵੀ, ਗੱਲ ਨਹੀਂ ਕਿ ਕੋਈ ਵੀ।
ਉਹ ਗੱਲ ਗੁੱਲ ਕੋਹ ਨੀ ਗੀ ਬਲਜੀਤ, ਉਹਦੀ ਜਿਹੜਾ ਸ਼ਰੀਕਾ ਵਾ ਨਾ, ਇਹ ਵੇਖ ਕੇ ਜਰਦਾ ਨੀਗਾ ਕਿਸੇ ਨੂੰ।
ਲੈ ਵੇਖ ਕੇ ਤੇਰੇ ਵੱਲ ਮੈਂ ਕਿ ਦੱਸ ਜਰਦਾ ਕਿਉਂ ਨਹੀਂਗਾ?
ਡਾਂਗ ਤੇ ਚਾਚਾ ਐਸੇ ਚੱਕਰ ਹੀ ਵੱਟ ਕੇ ਲੈ ਕੇ ਜਾਂਦੇ ਆ, ਸਿਰ ਤੇ ਮਾਰੂ ਕੰਮ ਨਿਬੜ ਜੂ ਇਹਦਾ।
ਤੂੰ ਆਪਣਾ ਖਾਣ ਡਿਆ, ਮੈਂ ਆਪਣਾ ਖਾਣ ਡਿਆ, ਮੈਂ ਕਿਉਂ ਨਹੀਂ ਜਰਨਾ?
ਚੱਲ ਕੋਈ ਨੀ, ਪਰੇ ਬੀਜ ਦਿੰਨੇ, ਜਿੱਥੇ ਕਹੇਂਗੇ ਉੱਥੇ ਬੀਜ ਦਿੰਨੇ ਆ।
ਆਹ ਨਹੀਂ, ਉਧਰ ਬੀਜ ਉਧਰ।
ਕਿਹੜਾ ਬੀਜ ਲੈਂਦਾ ਚਾਚਾ ਐਰਕਾਂ?
110 ਸੁਪਰੀਮ ਵਾਲਿਆਂ ਦਾ।
ਅੱਛਾ, ਮੈਂ ਫੇਰ 131 ਲਿਆਂਦਾ ਈ ਉਹ।
ਮੇਰੀ ਗੱਲ ਸੁਣੋ, ਆ ਚੁੱਕ ਕੇ ਰੱਖ ਲਓ, ਇਹਦੇ ਨਾਲ ਤੇ ਚੰਗਾ ਭਲਾ ਬੰਦਾ ਡਰ ਜਾਂਦਾ ਵਾ।
ਇਹ ਡਰਾਉਣ ਵਾਸਤੇ ਰੱਖਿਆ।
ਇਹ ਭਰਿਆ ਵਾ, ਗੋਲੀਆਂ ਪਈ ਵਿੱਚ।
ਉਹ ਜਿੰਨੇ ਡਰਨਾ ਸੀ, ਮੇਰੀ ਗੱਲ ਸੁਣੋ, ਉਹ ਜਿੰਨੇ ਡਰਨਾ ਸੀ ਨਾ ਉਹ ਤੇ ਡਰ ਗਿਆ।
ਭਰਿਆ ਭਰਿਆ ਚਾਚਾ, ਫੁੱਲ ਹੀ ਰਹਿੰਦਾ ਹੁਣ ਅੱਜ ਕੱਲ।
ਹੁਣ ਰੱਖ ਲਓ ਇੱਧਰ।
ਉਹ ਜਾ ਚਾਹ ਤੂੰ ਲਿਆ ਚਾਚੇ ਵਾਸਤੇ, ਪਾਣੀ ਪੂਣੀ ਲਿਆ ਠੰਡਾ ਜਿਹਾ, ਨਾਲੇ ਮੇਰਾ ਉੱਥੇ ਠੰਡਾ ਪਾਣੀ ਦਾ ਗਲਾਸ ਲਿਆ ਇੱਕ। ਆਹ। ਹੋਰ ਸੁਣਾ ਚਾਚਾ, ਠੀਕ ਠਾਕ ਵਾ?
ਠੀਕ ਵਾ। ਉਹ ਕੌਣ ਆਂਦੀ ਡਰ ਗਿਆ ਡਰ ਗਿਆ, ਕੀ ਗੱਲ ਕਰਦੀ ਕਰਕੇ ਗਈ ਐ ਕੁੜੀ?
ਕਿੱਧਰ ਵੇਖੀ ਜਾਂਦਾ? ਮੈਨੂੰ ਤੇ ਚਾਚਾ ਆਪ ਨਹੀਂ ਸਮਝ ਲੱਗੀ, ਮੇਰੀ ਤੇ ਅੱਖ ਲੱਗੀ ਸੀ। ਉਹ ਮੈਂ ਤਾਂ ਤੇਰਾ ਕਰੌਲੇ ਜਿਹਾ ਸੁਣ ਕੇ ਉੱਠਿਆ।
ਤੇਰੀ ਟਾਈਮ ਨਾਲ ਹੀ ਅੱਖ ਲੱਗ ਜਾਂਦੀ ਆ।
ਚਾਚਾ ਛੁੱਟੀਆਂ ਲਈਆਂ ਵਾ, ਕੰਮ ਧੰਦਾ ਨਿਬੜਿਆ ਵਾ। ਮੇਰੀ ਤਾਂ ਅੱਜ ਸਲਾਹ ਸੀ ਕਿ ਮੈਂ ਵੱਟਾਂ ਵੁੱਟਾਂ ਪਾ ਗਿਆ ਨੂੰ ਇੱਕ ਕੋਈ ਸੁਹਾਗਾ ਹੋਰ ਮਾਰਨਾ ਹੈ।
ਨਾ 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 ਨਾ, ਇੱਧਰ ਨਹੀਂ ਬੀਜਣੀ ਪਨੀਰੀ, ਇੱਧਰ ਬੀਜਣੀ, ਇੱਧਰ ਬੀਜਣੀ ਆ।
ਚੱਲ ਤੇਰੇ ਨਾਲ ਹੀ ਬੀਜਣਾ ਪਰਲੇ ਪਾਸੇ ਫਿਰ। ਪਰ ਇੱਕ ਗੱਲ ਸੁਣ ਲੈ ਮੇਰੀ ਫਿਰ, ਜੇ ਪਰਲੇ ਪਾਸੇ ਬਜਾਉਣੀ ਪਾਣੀ ਤੈਨੂੰ ਲਾਉਣਾ ਪੈਣਾ ਹੀ।
ਤੂੰ ਉੱਥੇ ਕੀ ਆ, ਸੋਚੀ ਛੱਡਣਾ ਵਾ, ਨੱਕਾ ਤੇ ਪੱਕਾ ਲੱਗਾ ਰਹਿਣਾ ਵਾ, ਜਦੋਂ ਵਾਹਣ ਭਰਨੇ ਉਦੋਂ ਵੇਖੀ ਜਾਊਗੀ।
ਚੱਲ ਠੀਕ ਆ ਫਿਰ, ਬਹਿ ਪਾਣੀ ਧਾਣੀ ਪੀ ਤੂੰ।
ਆਹੋ। ਨਹੀਂ, ਕੁਛ ਨਹੀਂ ਪੀਣਾ ਮੈਂ।
ਉਹ ਬਹਿ ਜਾ, ਪਾਣੀ ਲੈਣ ਗਈ ਨਹੁੰ ਤੇਰੀ।
ਨਹੀਂ ਨਹੀਂ, ਬਸ ਬਸ। ਤੇ ਕੋਲ ਹੀ ਰਹਿੰਦਾ ਏ ਤੇਰੇ?
ਇਹ ਚਾਚਾ ਕੋਲ ਹੀ ਰਹਿੰਦਾ ਵਾ। ਇੱਕ ਆ ਹੈਗਾ ਵਾ ਕਾਗਜ਼ੀ ਆ, ਇੱਕ ਨਜਾਇਜ਼ ਵੀ ਰੱਖਿਆ ਵਾ।
ਤੇ ਉਹਦਾ ਫੜੋ ਫੜਾਈ ਨਹੀਂ ਕੋਈ ਹੈਗੀ?
ਉਹ ਨਹੀਂ, ਨਜਾਇਜ਼ ਤੇ ਤਾਂ ਫਿਰ ਕਿਸੇ ਵੇਲੇ ਬੰਦਾ ਊੜੀ ਫੂੜੀ ਕਰੇ ਨਾ ਰਾਤ ਬਰਾਤੇ ਹੁੰਦਿਆਂ, ਇਹਦਾ ਤਾਂ ਹਿਸਾਬ ਕਿਤਾਬ ਦੇਣਾ ਪੈਂਦਾ ਸਰਕਾਰ ਨੂੰ, ਉਹਦਾ ਕਿਹੜਾ ਹਿਸਾਬ ਦੇਣਾ ਵਾ?
ਹੂੰ। ਅੱਛਾ। ਤੇ ਗੋਲੀਆਂ ਦਾ ਜਦੋਂ ਕੋਈ ਗੋਲੀ ਨਿਕਲਦੀ ਉਹਦਾ ਲੇਖਾ ਜੋਖਾ ਵੀ ਦੇਣਾ ਪੈਂਦਾ ਹੋਣਾ ਕਿ ਕਿੰਨੀਆਂ ਗੋਲੀਆਂ ਕਿੱਥੇ ਵਰਤੀ।
ਆਹੋ, ਲੇਖਾ ਜੋਖਾ ਦੇਣਾ ਪੈਂਦਾ ਵਾ ਕਿ ਕਿੱਥੇ ਵਰਤੀ ਆ। ਆਹੋ,
ਅੱਛਾ,
ਸਾਰਾ ਲੇਖਾ ਜੋਖਾ ਹੁੰਦਾ ਇਹਦਾ।
ਠੀਕ ਆ,
ਹਾਂ
ਮੈਨੂੰ ਵੀ ਰੱਖਣਾ ਹੀ ਪੈਣਾ ਇਦਾਂ ਦਾ ਕੋਈ।
ਵੇ ਤੇ ਮੇਰੇ ਨਾਲ ਚਲਾਕੀਆਂ। ਓਏ ਯਾਰ ਸੱਜਣ ਇਦਾਂ ਦਾ, ਇਹਦਾ ਤੇ ਵੇਖ ਕੇ ਬੜੇ ਬੜੇ ਡਰ ਜਾਂਦੇ ਆ। ਉਹ ਚਾਚਾ ਤੂੰ ਕਿਹੜੇ ਖੇਤ ਦੀ ਮੂਲੀ ਆ? ਆਇਆ ਸੀ ਡਾਂਗ ਲੈ ਕੇ ਮੇਰੇ ਵੱਲ ਨੂੰ, ਕਿੱਡੀ ਛੇਤੀ ਮੂੰਹ ਭੁੰਦੇ ਪੈਰੀ ਗਿਆ ਈ। ਹੁਣ ਇਹ ਕੌਣ ਡਰ ਗਿਆ? ਵੇਖ ਓਏ ਮੈਨੂੰ ਝਾੜਦਾ ਈ।
ਹਾਏ ਹਾਏ, ਮਨ ਹੀ ਡਰ ਗਿਆ ਮੇਰਾ ਸੱਚੀ।
ਚਾਚਾ ਵੀ ਕਿਹੜੇ ਧੱਪ ਚ ਆਇਆ ਡਾਂਗ ਲੈ ਕੇ, ਆਪਣੇ ਵੱਲੋਂ ਤੇ ਗੁੱਸੇ 'ਚ ਆਇਆ, ਮਾਰ ਨਹੀਂ ਆਇਆ ਹੋਣਾ। Manpreet ਦੀ ਪੈਲੀ 'ਚ ਖੋਲੀ ਆ ਤੇ ਜਦੋਂ ਉਹ ਬੰਦੇ ਖਾਣੀ ਵੇਖੀ ਤੇ ਡਰ ਕੇ ਹੀ ਭੱਜ ਗਿਆ ਵਾ। ਬੰਦਾ ਪੁੱਛੇ ਕਿਤੇ ਮਰਨਾ ਸੌਖਾ ਪਿਆ ਈ ਓ, ਮਨ ਤੋਂ ਤੇ ਹਰ ਇੱਕ ਨੂੰ ਡਰ ਆਉਂਦਾ ਵਾ। ਮੈਂ ਤੇ ਆਪ ਹੀ ਚੁੱਪ ਹੀ ਕੀਤੀ ਰਹਿੰਦੀ ਆ ਵੀ ਇਹੋ ਜਿਹੀ ਚੀਜ਼ ਤੇ ਘਰ ਦੇ ਵਿੱਚ ਹੋਣੀ ਨਹੀਂ ਚਾਹੀਦੀ। ਜੇ ਕਿਸੇ ਦੇ ਵੱਜ ਗਈ ਤਾਂ ਵੀ ਆਪਣਾ ਨੁਕਸਾਨ, ਤੇ ਜੇ ਆਪਣੇ ਵੱਜ ਗਈ ਤਾਂ ਵੀ ਆਪਣਾ ਹੀ ਨੁਕਸਾਨ। ਜੇ ਕਿਸੇ ਦੇ ਵੱਜੇ ਤੇ ਤਾਂ ਵੀ ਸਾਰਾ ਟੱਬਰ ਜੇਲ੍ਹ 'ਚ ਚਲ ਜਾਂਦਾ ਵਾ। ਪਤਾ ਨਹੀਂ ਇਹ ਘਰ 'ਚ ਕਿਉਂ ਰੱਖ ਕੇ ਬੈਠੇ ਹੁੰਦੇ ਆ। ਕਰਨ ਤੇ ਉਹਦਾ ਸਾਫ਼ ਹੀ ਡਏ ਸੀ ਤੇ ਪਰ ਰਘਬੀਰ ਦਾ ਤੇ ਦਾਅ ਲੱਗ ਗਿਆ ਚਾਚੇ ਨੂੰ ਡਰਾਉਣ ਦਾ। ਤੇ ਮੈਂ ਵੀ ਚੁੱਪ ਹੀ ਕੀਤੀ ਰਹੀ। ਮੈਂ ਕਿਹਾ ਵੇਖ ਕਿੱਦਾਂ ਹੁਣ ਚਾਚੇ ਦੇ ਨਿਕਲਣਗੇ। ਇਹੋ ਜਿਹੀਆਂ ਚੀਜ਼ਾਂ ਵੱਲ ਵੇਖ ਕੇ ਤੇ ਇੰਨਾ ਡਰ ਆਉਂਦਾ ਨਾ, ਬੰਦੇ ਖਾਣੀ ਆ ਇੱਕ ਹਿਸਾਬ ਦੀ, ਜਦੋਂ ਇਹ ਖੁੱਲ ਜਾਂਦੀ ਹੈ ਨਾ ਫਿਰ ਬੰਦ ਨਹੀਂ ਕੋਈ ਕਰਦਾ ਇਹਨੂੰ। ਚਾਹ ਤਰ੍ਹਾਂ ਘੁੱਟ।
ਕਿੱਥੇ ਚੱਲੇ ਤੁਸੀਂ? ਇੰਨੇ ਛੋਲੇ ਕਿੱਥੇ ਚੱਲੇ ਆ?
ਉਹ ਜਾਣਾ ਕਿੱਥੇ ਆ? ਮੈਂ ਤਾਂ ਗਿਆ ਸੀ ਬੜੇ ਗੁੱਸੇ 'ਚ। ਮੈਂ ਇਹਨੂੰ ਪੁੱਛਦਾ ਵਾਂ ਵੀ ਤੇਰੀ ਜੁਰਤ ਕਿੱਦਾਂ ਪੈ ਗਈ ਆ ਉਹਨਾਂ ਦੀ ਪੈਲੀ ਵਾਹੁਣ ਦੀ, ਉਹਨਾਂ ਦੀ ਪੈਲੀ ਲਿਖਾਉਣ ਦੀ।
ਹਾਂ, ਆਹੋ।
ਉਹ ਮੈਂ ਅੱਗੇ ਲੱਗਾ ਸੀ ਡਾਂਗ, ਆਪਣੇ ਵੱਲੋਂ ਹੀ ਡਾਂਗ ਮਾਰ ਲੱਗਾ ਸੀ। ਇਹ ਗੜੀ ਜਵਾਨ ਪਿਸਤੌਲ ਕੱਢ ਕੇ ਬੈਠਾ। ਇਹਨੇ ਕੁੜੀ ਇਹਨੇ ਮੈਂ ਕਿਹਾ ਗੋਲੀ ਮਾਰ ਦੇਣੀ ਆ।
ਝੂਠਾ ਪਿਸਤੌਲ ਹੋਣਾ ਉਹਦੇ ਕੋਲ, ਨਿਆਣਿਆਂ ਨਿਊਣਿਆਂ ਦਾ ਖਿਡੌਣਾ ਹੋਣਾ। ਤੁਸੀਂ ਕਿੱਧਰ, ਤੁਸੀਂ ਮਾਰੀ ਕਿਉਂ ਨਹੀਂ ਉਹਦੇ ਸਿਰ ਦੇ ਵਿੱਚ?
ਖਿਡੌਣਾ। ਜੇ ਮੈਂ ਮਾਰ ਦਿੰਦਾ ਤੇ ਉਹਨੇ ਗੋਲੀ ਮਾਰ ਦੇਣੀ ਫਿਰ।
ਤੇ ਕੀ ਹੁੰਦਾ ਗੋਲੀ ਮਾਰ ਦਿੰਦਾ ਤਾਂ?
ਤੂੰ ਰੰਡੀ ਹੋ ਜਾਣਾ।
ਕੁਛ ਨਹੀਂ ਹੁੰਦਾ, ਬੜੀ ਦੁਨੀਆ ਰੰਡੀ ਹੋਈ ਆ। ਇੱਕ ਵਾਰ ਗੱਲ ਤੇ ਵਿਆਹੁਣੀ ਸੀ ਨਾ।
ਉਹ ਵਿਆਹੁਣੀ ਆ, ਵਿਆਹੂੰਗਾ ਮੈਂ ਗੱਲ ਹੁਣ ਇਹਨੂੰ।
ਯਾਰ ਮਾਰ ਉਹ ਕਰਨ ਡਿਆ ਵਾ।
ਏਦਾਂ ਨੀ ਨਾ ਇਹਨੂੰ ਮਾਰਨਾ।
ਤੁਸੀਂ Manpreet ਦੀ ਸਾਰੀ ਗੱਲ ਚੁੱਕੀ ਜ਼ਿੰਮੇਵਾਰੀ, ਉਹ ਤੇ ਤੇਰੇ ਸਿਰ ਤੇ ਮੈਂ ਬੈਠਾ ਵਾਂ, ਮੈਂ ਤੇਰਾ ਪਿਓ ਵਾਂ, ਮੈਂ ਤੈਨੂੰ ਤੱਤੀ ਵਾਹ ਨੀ ਲੱਗਣ ਦਿੰਦਾ। ਕਿੰਨੀਆਂ ਗੱਲਾਂ ਤੁਸੀਂ ਕਰਦੇ ਆ।
ਚੁੱਪ ਕਰ ਜਾ, ਉਹ ਚੁੱਪ ਕਰ ਜਾ, ਰੌਲਾ ਨਾ ਪਾ, ਬੰਦੂਕ ਤੋਂ ਡਰ ਗਿਆ ਕਰੀ ਜਾਨੀ ਆ।
ਹੁਣ ਤੁਸੀਂ ਉਹਦੀ ਬੰਦੂਕ ਤੋਂ ਡਰ ਗਏ, ਰਫਲ ਤੋਂ ਡਰ ਗਏ ਆ।
ਗੋਲੀ ਗਾਲੀ ਕਿਹੜਾ ਆਉਂਦਾ ਈ ਉਹ?
ਕੱਖ ਨਹੀਂ ਹੁੰਦਾ, ਜਦੋਂ ਆਈ ਹੋਵੇ ਨਾ ਮੌਤ ਉਦੋਂ ਆ ਹੀ ਜਾਣੀ ਆ।
ਪਾਸ ਹੁੰਦਾ ਜੀ।
ਤੁਸੀਂ ਬਹੁਤ ਵੱਡੀ ਗਲਤੀ ਕੀਤੀ ਆ ਇਹ ਕੰਮ ਕਰਕੇ।
ਮੈਂ ਨਾ ਇਹਨੂੰ ਕਲਮ ਨਾ ਮਾਰਨਾ ਹੁਣ, ਮੈਂ ਕਲਮ ਨਾ। ਹੁਣ ਮੈਂ ਚੱਲਿਆ ਤਹਿਸੀਲਦਾਰ ਵੱਲ। ਹੁਣ ਮੈਂ ਤਹਿਸੀਲਦਾਰ ਕੋਲ ਪਤਾ ਕਰਨਾ ਵਾ ਵੀ ਇਹ ਰਜਿਸਟਰੀ ਹੋਈ ਆ ਕਿ ਜਾਂ ਫੇਕ ਕਰੀ ਜਾਂਦਾ ਏ।
ਤੇ ਉਹਨੇ ਝੂਠ ਨਹੀਂ ਬੋਲਦਾ, ਜੇ ਉਹ ਝੂਠ ਬੋਲਦਾ ਤਾਂ ਬਲਜੀਤ ਨਹੀਂ ਝੂਠ ਬੋਲਦੀ।
ਜਿੰਦਰ ਪਤਾ ਕੀ ਗੱਲ ਆ ਵਾ, ਪੈਲੀ ਜਦੋਂ ਰਜਿਸਟਰੀ ਹੁੰਦੀ ਹੈ ਨਾਲ ਬੰਦੇ ਦੀ ਫੋਟੋਆਂ ਲੱਗਦੀਆਂ, ਲੰਬੜਦਾਰ ਦੀ ਲੱਗਦੀ, ਇਹਦੀ ਲੱਗਣੀ ਸੀ ਨਾਲ ਉਹਦੀ ਮਨਜੋਤ ਦੀ ਲੱਗਣੀ, ਮਨਜੋਤ ਦੀ।
ਓਏ ਬਾਬਾ ਕੀ ਪਤਾ, ਮੇਰੀ ਸੁਣੋ ਗੱਲ, ਨਾ ਕਾਹਲੇ ਪਾਓ, ਨਾ ਤਹਿਸੀਲਦਾਰ ਵੱਲ ਜਾਓ, ਇਹਨੂੰ ਹੀ ਫੜੋ ਇੱਕ ਵਾਰ ਫੇਰ ਜਾ ਕੇ ਪਾੜੋ ਸਿਰ,
ਇਹਦੀ ਕਿੱਦਾਂ ਮੈਨੂੰ ਵੇਖ ਲਿਆ ਤੇ ਮੈਂ ਨਕਲ ਕਢਾ ਕੇ ਲਾਉਣੀ, ਨਕਲ ਕਢਾਉਣੀ, ਉਸ ਨਕਲ ਕਢਾਉਣੀ ਆ ਭਲਾ।
ਪਾੜੋ ਸਿਰ ਜਾ ਕੇ, ਇਹਦਾ ਕੁਛ ਨਹੀਂ ਹੋਣ ਲੱਗਾ। ਚਲੋ ਮੈਂ ਤੁਹਾਡੇ ਨਾਲ ਜਾਨੀ ਆ।
ਜਦੋਂ ਮੈਂ ਤੈਨੂੰ ਕਹਿੰਦਾ ਵਾਂ ਵੀ ਮੈਂ ਕਰੂੰਗਾ ਕੁਛ ਨਾ ਕੁਛ, ਜਿਹੜਾ ਮੈਂ ਤੁਰ ਪਿਆ ਨਾ ਹੁਣ ਮੈਂ ਕੁਛ ਨਾ ਕੁਛ ਕਰਕੇ ਹੀ ਛੱਡੂਗਾ, ਫਿਕਰ ਕਿਉਂ ਕਰਦੀ ਤੂੰ?
ਉਹ ਤੂੰ ਤੇ ਬਾਬਾ ਚੂੜੀਆਂ ਪਾ ਲਈਆਂ ਇੱਕ ਹਿਸਾਬ ਦੀਆਂ ਤੇ।
ਤੈਨੂੰ ਨਾ ਚੂੜੀਆਂ ਵਾਲੀ ਦੀ ਗੱਲ ਤੂੰ ਹੋਗਾ ਫਿਰ ਹੋਗਾ।
ਹੂੰ ਹੂੰ ਮੈਂ ਹੋ ਜਾਨੀ ਆ। ਤੁਸੀਂ ਮੈਨੂੰ ਦੱਸ ਕੇ ਜਾਂਦੇ, ਮੈਨੂੰ ਨਾਲ ਲੈ ਕੇ ਜਾਂਦੇ ਤੇ ਮੈਂ ਜੇ ਨਾ ਸਿਰ ਪਾੜ ਦਿੰਦੀ ਤੇ ਮੈਨੂੰ ਨੀਵੇਂ ਥਾਂ ਭਾਲ ਦਿੰਦੇ। ਜਿਹੜਾ ਗਾੜੀ ਆਉਂਦਾ ਵੇਖੀ ਜਾਂਦੀ।
ਤੂੰ ਮੈਂ ਇਦਾਂ ਗੱਲ ਕਰੀ ਜਾਨੀ ਆ ਵੀ ਜਿਸ ਤਰ੍ਹਾਂ ਨਾ
ਉਹ ਹੈਗਾ ਸੀ ਬਹੁਤ ਜ਼ਿਆਦਾ ਨਾਡੂ ਖਾਂ ਵੱਡਾ, ਮਰਿਆ ਸ਼ਰਾਬ ਪੀ ਪੀ ਕੇ, ਉਹ ਤੇ ਕਿਤੇ ਉਹਨੂੰ ਸੁਰਤ ਨਹੀਂ ਰਹਿੰਦੀ ਮਾਸਾ ਜਿੰਨੀ।
ਉਹ ਜਾਦੀ ਦੀ ਨਹੀਂ ਗੱਲ ਹੁੰਦੀ। ਉਹ ਤੇ ਮਰਿਆ ਵਾ, ਐਡਾ ਕੁ ਜਿਹੜਾ ਲਈ ਫਿਰਦਾ ਉਹ ਨਹੀਂ ਨਾ ਮਰਿਆ, ਉਹ ਜੀਂਦਾ ਵਾ, ਐਡਾ ਕੁ ਵਾ।
ਓਹੋ, ਤੁਸੀਂ ਵੇਖਿਆ ਹੀ ਨਹੀਂ ਕੱਖ ਚੱਜ ਨਾਲ। ਤੁਸੀਂ ਮਾਰ ਲੈਣ ਦੇਣੀ ਸੀ, ਤੁਸੀਂ ਤੇ ਡਰ ਗਏ ਫਿਰ। ਉਹ ਤੁਸੀਂ ਡਰ ਗਏ ਆ।
ਫੇਰ ਉਹ ਗੱਲੀ ਕਰੇ, ਡਰ ਨਹੀਂ ਗਿਆ, ਉਹ ਡਰ ਨਹੀਂ ਗਿਆ। ਡਰ ਵੀ ਬੜੀ ਚੀਜ਼ ਹੁੰਦੀ ਆ, ਫਿਰ ਡਰ ਵੀ ਬੜੀ ਚੀਜ਼ ਹੁੰਦੀ ਆ।
ਹਾਂ, ਜਦੋਂ ਫਿਰ ਮਾਰ ਦੇਣ ਲੱਗਾ ਫਿਰ ਤੁਸੀਂ ਕੀ ਆਖਿਆ?
ਗੋਲੀ ਗੜ ਮੈਂ ਕੋਈ ਨਹੀਂ ਫਿਰ ਗੱਲ ਪਵਾਤੀ। ਮੈਂ ਤੈਨੂੰ ਹੁਣ ਮੈਂ ਸਾਰੀਆਂ ਗੱਲਾਂ ਨਹੀਂ ਫਿਰ ਦੱਸਦਾ, ਹੁਣ ਮੈਂ ਉੱਥੇ ਚੱਲਿਆ, ਹੁਣ ਮੈਂ ਨਕਲ ਕਢਾ ਕੇ ਫਿਰ ਦੱਸੂਗਾ।
ਹਾਏ,
ਤੂੰ ਆਂਦੀ ਤੇ ਮੈਂ ਹੁੰਦੀ ਮੈਂ ਕਰ ਦੇਵੇ ਜਾ ਹੋ ਉਹਦੇ ਗਾੜੀ, ਜੇ ਕੁੜੀ ਤੇਰਾ ਪਿਸਤੌਲ ਵੇਖ ਕੇ ਤੇਰੀ ਨਲੀ ਦਾ ਕੁੜੀ ਹੈ ਵੀ ਸਿਗਰਟ ਜਿੱਡੀ ਦੀ ਬਾਹਰ ਆ ਗਈ ਤੇ ਗੱਲ ਕਰੀ।
ਗੱਲ ਭੁਆਂਤੀ
ਯਾਰ ਮਾਂ।
ਤੇ ਮੈਨੂੰ ਕਹਿੰਦੇ ਯਾਰ ਰਮਾਨ ਨਾ ਬਹੋ। ਰਮਾਨ ਨਾਲ ਤੁਸੀਂ ਬਹਿ ਗਏ ਆ ਨਾ, ਮੈਂ ਨਹੀਂ ਬਹਿੰਦੀ ਰਮਾਨ ਨਾਲ। ਮੈਂ ਜਾਨੀ ਆ ਨਾ ਹੁਣ ਇਹਦੀ ਵੱਲ। ਕੱਢ ਹਾਂ ਪਿਸਤੌਲ, ਕਿਹੜਾ ਲੱਗਾ ਮਾਰਨ ਤੁਹਾਡੇ। ਲਿਆ ਹਾਂ ਮਾਰ ਕੇ ਦੱਸ ਭਲਾ, ਮਰਨਾ ਤੇ ਇੱਕ ਵਾਰੀ ਆ।
ਤੂੰ ਨੇ ਯਾਰ ਜਾਣ ਕੇ ਮੂੰਹ ਬਣਾ ਕੇ ਬੈਠੀ ਐ। ਆ ਸਾਰਾ ਕੁਝ ਮੈਂ ਤੁਹਾਡੇ ਵਾਸਤੇ ਡਿਆ ਕਰਨ।
ਕੀ ਕਰਨਾ ਸੀ ਇੰਨਾ ਰੱਖ ਰੱਖ ਕੇ? ਹੈਂ, ਨਾਲ ਖੜਨਾ ਵਾ?
ਤੇ ਯਾਰ ਪੈਸੇ ਹੀ ਦਿੱਤੇ ਆ, ਫ੍ਰੀ ਥੋੜੀ ਲਈ।
ਇੱਥੇ ਹੀ ਰਹਿ ਜਾਣਾ। ਆ ਜਿਹੜਾ ਥਾਂ ਦੇ ਬਦਲੇ ਲੜਦੇ ਫਿਰਦੀ ਹੈ ਨਾ ਦੁਨੀਆ, ਉਹ ਥਾਂ ਹੱਸਦਾ ਵਾ। ਮੈਂ ਤਾਂ ਇੱਥੇ ਰਹਿ ਜਾਣਾ, ਇਹਨਾਂ ਲੜ ਲੜ ਮਰ ਜਾਣਾ।
ਤੇ ਲੜਦਾ ਕੌਣ? ਮੈਂ ਕਦੇ ਤੇਰੇ ਸਾਹਮਣੇ ਕਦੇ ਕੋਈ ਚੰਗੀ ਮਾੜੀ ਕਹੀ ਐ ਤੱਕ?
ਪਰ ਕਿਉਂ ਪੈਲੀ ਉਹਨਾਂ ਦੀ ਲਈ ਆ? ਇੰਨੇ ਪੈਸੇ ਤੇ ਨਹੀਂ, ਮੈਨੂੰ ਨਹੀਂ ਲੱਗਦਾ ਵੀ ਤੁਸੀਂ ਉਹਨਾਂ ਨੂੰ ਦੇਤੇ ਹੋਣਗੇ।
ਤੂੰ ਬੈਂਕ 'ਚ ਚੱਲ ਮੇਰੇ ਨਾਲ ਸਵੇਰੇ ਤੇ ਸਟੇਟਮੈਂਟ ਚੈੱਕ ਕਰਨੀ ਪੈਸੇ ਕਿੱਥੇ ਗਏ ਆ।
ਸਟੇਟਮੈਂਟ ਸਟੇਟਮੈਂਟ ਹੀ ਕਰਦੇ ਰਹਿੰਦੇ ਬਸ। ਤੁਸੀਂ ਕੀ ਕਰਨੇ ਆ? ਨਾਲੇ ਆਹ ਕਾਹਤੋਂ ਕੱਢ ਕੇ ਰੱਖੀ ਆ? ਉਹ ਵੇਖਿਆ ਚਾਚਾ ਕਿੱਦਾਂ ਭੱਜਾ ਵਿਚਾਰਾ, ਉਹ ਆਇਆ ਸੀ ਗੱਲ ਕਰਨ ਕੋਈ।
ਗੱਲ ਕਰਨ ਨਹੀਂ ਆਇਆ, ਮੈਨੂੰ ਮਾਰਨ ਆਇਆ ਸੀ ਉਹ। ਪਹਿਲਾਂ ਉਹਨੇ ਮੈਨੂੰ ਮਾਰਨਾ, ਮੈਨੂੰ ਕਹਿੰਦਾ ਤੁਹਾਨੂੰ ਮਾਵਾਂ ਪੁੱਤ ਨੂੰ ਮਾਰ ਕੇ ਸਾਹ ਲੈਣਾ। ਮੈਂ ਕਿਹਾ ਸਾਰੀ ਜ਼ਮੀਨ ਸਾਂਭਣੀ ਸੀ ਉਹਨੇ।
ਆਹ ਐਡੀ ਨੀ ਗੱਲ ਹੁੰਦੀ।
ਗੱਲ ਕਿਉਂ ਨਹੀਂ?
ਉਹਦਾ ਕਿਹੜੇ ਪੋਤੇ ਪੋਤੀਆਂ ਰੋਂਦੇ ਫਿਰਦੇ ਜਿਹਨੂੰ ਜ਼ਮੀਨ ਦੇ ਕੇ ਜਾਣੀ ਸੀ।
ਨਾ ਤੇ ਮੈਂ ਅੱਖੋਂ ਅੰਨਾ ਵਾਂ, ਨਾ ਮੈਂ ਕੰਨੋਂ ਬੋਲਾ ਵਾਂ। ਜਦੋਂ ਆਇਆ ਸੀ ਨਾ, ਮੈਨੂੰ ਸੁਣ ਵੀ ਗਿਆ ਸੀ ਤੇ ਮੈਂ ਵੇਖ ਵੀ ਲਿਆ ਡਾਂਗ ਕਿਹੜੇ ਹਿਸਾਬ ਨਾਲ ਵੱਟੀ ਆ ਉਹਨੇ। ਉਹ ਤੇ ਕਿਸਮਤ ਮੇਰੀ ਚੰਗੀ ਸੀ ਆ, ਮੇਰਾ ਸਾਥੀ ਮੇਰੇ ਕੋਲ ਹੀ। ਇਹ ਨਾ ਹੁੰਦਾ ਹੁਣ ਨੂੰ ਮੇਰਾ ਕੰਮ ਹੋਇਆ ਹੋਣਾ ਸੀ। ਮੈਨੂੰ ਤਾਂ ਹੋਰ ਦੋਵਾਂ ਘੰਟਿਆਂ ਨੇ ਬੋੜਾ ਥੱਲੇ ਪਹੁੰਚਾਇਆ ਹੋਣਾ ਸੀ।
ਬਸ ਵੀ ਕਰਿਆ ਕਰੋ, ਏਦਾਂ ਨਾ ਬੋਲਿਆ ਕਰੋ।
ਬੋਲਿਆ ਨਾ ਕਰ। ਫਿਰ ਤੂੰ ਚਾਹੁੰਦੀ ਇਹੋ ਸੁਣਨਾ ਮੇਰੇ ਕੋਲੋਂ? ਮੇਰੇ ਤੇ ਤੂੰ ਯਕੀਨ ਹੀ ਨਹੀਂ ਕਰਨਾ।
ਯਕੀਨ ਕਰਨ ਤੇ ਡਈ ਆ, ਹੋਰ ਕਿੱਦਾਂ ਕਰਾਂ ਦੱਸੋ ਹਾਂ ਪਹਿਲਾਂ। ਤੁਹਾਡਾ ਫਰਜ਼ ਨਹੀਂ ਬਣਦਾ, ਐਵੇਂ ਨਹੀਂ ਮੈਂ ਨਾਰਾਜ਼ ਹੋਈ ਹੈਗੀ।
ਕੰਮ ਤੁਸੀਂ ਚੰਗੇ ਨਹੀਂ ਕੀਤੇ ਹੈਗੇ।
ਕੀ ਨਹੀਂ ਮੈਂ ਕੀਤਾ ਚੰਗਾ? ਕੀ ਮਾੜਾ ਕਰਤਾ?
ਮੈਂ ਆਂਦੀ ਰਹੀ ਨਾ, ਬਾਹਰ ਦਾ ਪੈਸਾ ਨਾ ਲੈ ਕੇ ਆਇਓ, ਹਰਾਮ ਦਾ ਪੈਸਾ ਨਾ ਲੈ ਕੇ ਆਇਓ, ਉਹ ਗੱਲ ਤੁਸੀਂ ਕੀਤੀ ਆ ਨਾ।
ਉਹ ਬਲਜੀਤ, ਉਹ ਕੋਈ ਹਰਾਮ ਦਾ ਪੈਸਾ ਨਹੀਂ, ਮਿਹਨਤ ਦੇ ਪੈਸੇ ਸੀ। ਨਾਲੇ ਕੋਲ ਚਾਹ ਤੂੰ ਪਿਆਲ ਲੈ ਕੇ ਜਾਨੂ ਲੈਣਾ, ਮੈਨੂੰ ਭੁੱਖਿਆ ਮਾਰਦਾ ਕਿਉਂ?
ਸ਼ਾਬਾਸ਼ ਏ, ਮਾਰ ਦੇਣ ਲੱਗਾ ਸੀ ਚਾਚੇ ਨੂੰ। ਉਹਦੇ ਬਹੁਤ ਨਿਆਣੇ ਸੀਗੇ, ਜਿਹੜਾ ਮਗਰ ਨਾ ਰਹਿ ਜਾਣਾ ਸੀ।
ਲੈ।
ਤੁਹਾਡਾ ਤਾਂ ਫੇਰ ਵੀ ਹੈਗਾ ਮੁੰਡਾ, ਕਿਉਂ ਡਿਆ ਅੱਤ ਕਰਨ ਇੰਨੀ?
ਆਵੇ ਚਾਚੀ, ਤੇਰੇ ਗਾੜੀ ਹੱਥ ਜੋੜੇ।
ਉਹ ਚਾਚੀ, ਅੱਜ ਮੈਂ ਡਿਆ ਕਰਨ, ਉਹਨੂੰ ਸਿਆਣੇ ਬਿਆਣੇ ਪੁੱਛ ਡਾਂਗ ਕਿੱਥੋਂ ਵੱਟੀ ਉਹਨੇ।
ਨਹੀਂ ਆਂਦਾ ਮੇਰੇ ਗੋਲੀ ਮਾਰ ਦੇਣ ਲੱਗਾ। ਮੈਂ ਉਹਦੇ ਨਾਲ ਲੜਦੀ ਆਈ ਬਲਜੀਤ ਤੇਰੇ ਵਾਂਗੂ। ਮੈਂ ਕਿਹਾ ਤੂੰ ਡਰ ਗਿਆ, ਮਾਰ ਗੋਲੀ ਮੇਰੇ, ਮਾਰ ਮਾਰ ਮੇਰੇ ਗੋਲੀ ਮਾਰ, ਜੇ ਮੈਂ ਡਰੂੰਗੀ ਤੇ ਆਖੀ।
ਆ ਵੇਖ ਲੈ,
ਨਹੀਂ,
ਚਾਚੀ ਮੈਨੂੰ ਸੁਣ
ਆ ਵੇਖ ਲੈ ਹੁਣ।
ਤੂੰ ਪਰੇ ਹੋ ਜਾ ਬਲਜੀਤ। ਮਾਰ ਮਾਰ, ਮਾਰ ਮੇਰੇ।
ਚਾਚੀ, ਚਾਚੀ ਨਾ ਕਰ ਏਦਾਂ।
ਮਾਰ ਹੁਣ। ਤੂੰ ਬਲਜੀਤ ਮੈਨੂੰ ਹੁਣ ਮਰ ਲੈਣ ਦੇ।
ਮੇਰੀ ਸੁਣੋ ਗੱਲ।
ਮੈਂ ਨਾ ਗੱਲ ਸੁਣ, ਯਾਰ ਮਾਰਨੀ ਉਹ ਹੋਣ ਦੇਣੀ, ਮੈਨੂੰ ਮਰਨਾ ਮਨਜ਼ੂਰ ਹੀ ਓ।
ਲੜਾਈ ਚ ਕੋਹ ਨਹੀਂ।
ਮਾਰ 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 ਦੇ, ਮਾਰ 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 ਦੇ, ਲੈ ਲੈ ਮਾਰ।
ਅਰੇ ਉਹ ਚਾਚੀ ਤੂੰ ਸਿਆਪਾ ਨਿਬੇੜਾ ਤੇਰਾ।
ਹਾਏ ਹਾਏ, ਕੀ ਕਰਤਾ ਜੇ ਚਾਚੀ?
ਮਾਰ ਮਾਰ ਮਾਰ।